அதுக்கு काले तो सीसे की परमिशन है तो काले शीशे की परमिशन है सर सर नहीं सर एक भी काले सीसे की परमिशन है कि? उसमें कोई लिखे है कि काले सीसे की परमिशन है कोई कोई तो... सच लिखे है सर कि रेड बुल लाइट की परमिशन है कि सर है कि सर सलमान जी इसमें देखो जी की लिखे है? दिखाया जरा भारतीय निर्वाचन आयोग प्राधिकार पत्र ਨਿਤਿਨ ਉਪਪਲ ਜੀ ਰਿਟਰਨ ਇਨ ਸੀਪੀ ਕੀ ਇਸ ਵਿੱਚ ਕੋਈ ਲਿਖਿਆ ਹੋਇਆ ਹੈ ਜੁਆਇੰਟ ਚੀਫ ਇਲੈਕਟ੍ਰਲ ਅਫੀਸਰ ਹਣਿਆਣਾ ਚੰਡੀਗੜ੍ਹ ਕੀ ਇਸ ਵਿੱਚ ਕੋਈ ਲਿਖਿਆ ਹੋਇਆ ਹੈ ਕਿ ਰੈਡ ਲਾਈਟ ਦੀ ਪਰਮਿਸ਼ਨ ਹੈ ਕੀ ਤੁਸੀਂ ਦਿਖਾ ਰਹੇ ਹੋ ਕਿ ਰੈਡ ਲਾਈਟ ਦੀ ਪਰਮਿਸ਼ਨ ਕਿੱਥੇ ਹੈ ਜੀ ਤੁਸੀਂ ਗੱਡੀ 'ਚ ਰੈਡ ਲਾਈਟ ਯੂਜ਼ ਕੀਤਾ ਹੋਇਆ ਹੈ ਤੁਹਾਡੇ ਕੋਲ ਵਾਕੀ ਟੋਕੀ ਜੀ ਤੁਸੀਂ ਲੈਗ ਲਾਇਆ ਹੋਇਆ ਹੈ ਜੀ ਅਸੀਂ ਜੀ ਦੇਖੋ ਜੀ ਕਾਨੂੰਨ ਮੁਤਾਬਿਕ ਕਾਰਵਾਈ ਕਰਾਂਗੇ ਜੀ ਟ੍ਰੈਫਿਕ ਚਰਨ ਬੰਦਾ ਅਸੀਂ ਟ੍ਰੈਫਿਕ ਚਰਨ ਕਰਾਂਗੇ ਜੀ पुलिस पुलिस पॉल्यूशन नाकल आया ट्रैफिक सलाम करा किसी बॉट हो गए जैसे कोई कोई परमिशन है कि प्रद्यूशन दसो जी

ਦੇਖਿਆ ਤੋ ਪੰਜਾਬ ਸਰਕਾਰ ਨੂੰ ਮੰਨਦੇ ਆ ਜਾਂ ਤੁਸੀਂ ਭਾਰਤ ਸਰਕਾਰ ਨੂੰ ਮੰਨਦੇ ਆ ਜੇ ਪੰਜਾਬ ਸਰਕਾਰ ਨਾ ਭਾਰਤ ਸਰਕਾਰ ਜੇ ਕੋ ਪਰਮਿਸ਼ਨ ਦਿਖਾਓ ਜੀ ਨਹੀਂ ਨਹੀਂ ਜੀ ਅਸੀਂ ਕੋਈ ਕਾਨੂੰਨ ਫਾਲੋ ਕਰਦੇ ਅਸੀਂ ਤੁਹਾਡੀ ਗੱਡੀ ਵਾਸ ਰਿਵਰਸ ਮੂਵ ਕਰ ਤੁਹਾਡੀ ਗੱਡੀ ਆ ਰਹੀ ਸੀ ਤੁਹਾਨੂੰ ਅਸੀਂ ਮੰਨਦੇ ਕਿ ਕੋਈ ਰੁਪਿਆ ਵੀ ਨਹੀਂ ਹੈ ਹਾਂ ਤੁਸੀਂ ਜਿੰਨੀ ਗੱਡੀ ਤੁਹਾਨੂੰ ਉੱਥੇ ਰੱਖੀ ਸਰਕਾਰੀ ਫਿਲਮ ਲੱਗੀ ਹੋਈ ਹੈ ਜੀ ਕਾਰ ਹੈ ਜੀ ਮੈਂ ਪਾੜ ਦੇਣ ਨੂੰ ਕੋਈ ਗੱਲ ਨਹੀਂ